ਸਿੱਧੂ ਮੂਸੇਵਾਲਾ ਦਾ ਤੀਹ ਨਵੰਬਰ ਨੂੰ ਜਾਂ ਉਸ ਦੇ ਨੇੜੇ ਤੇੜੇ ਦੇ ਸਮੇਂ ਦੇ ਵਿੱਚ ਇੱਕ ਨਵਾਂ ਗੀਤ ਆ ਜਿਹੜਾ ਰਿਲੀਜ਼ ਹੋਣ ਵਾਲਾ ਹੈ ਤੀਹ ਨਵੰਬਰ ਦੇ ਆਸ-ਪਾਸ। ਡੇਲੀ ਪੋਸਟ ਪੰਜਾਬੀ ਤੁਸੀਂ ਦੇਖ ਰਹੇ ਹੋ ਤੇ ਮੈਂ ਹਾਂ ਦੀਪ ਸੰਦੀਪ। ਅੱਜ ਸਿੱਧੂ ਮੂਸੇਵਾਲਾ ਦੇ ਪਿੰਡ ਮੂਸਾ ਦੇ ਵਿੱਚ ਮੌਜੂਦ ਹਾਂ ਤੇ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਮੌਜੂਦ ਹਾਂ। ਸਿੱਧੂ ਮੂਸੇਵਾਲਾ ਨੂੰ ਦੁਨੀਆ ਤੋਂ ਗਏ ਬੇਸ਼ੱਕ ਕਾਫੀ ਸਮਾਂ ਹੋ ਗਿਆ ਏ, ਕਈ ਸਾਲ ਗੁਜ਼ਰ ਗਏ ਨੇ, ਪਰ ਸਿੱਧੂ ਮੂਸੇਵਾਲਾ ਅੱਜ ਵੀ ਪੰਜਾਬੀਆਂ ਦੇ ਦਿਲਾਂ ਦੇ ਵਿੱਚ, ਚੇਤਿਆਂ ਦੇ ਵਿੱਚ ਉਸੇ ਤਰ੍ਹਾਂ ਹੀ ਵਸਦਾ ਜਿਸ ਤਰ੍ਹਾਂ ਉਹ ਜਿਉਂਦਾ ਹੁੰਦਾ ਵਸਦਾ ਸੀ। ਅੱਜ ਸਿੱਧੂ ਮੂਸੇਵਾਲਾ ਦੀ ਯਾਦਗਾਰ ਤੇ ਆਏ ਹਾਂ ਤਾਂ ਯਾਦਗਾਰ ਦੀ ਦਿੱਖ ਪਰਿਵਾਰ ਵੱਲੋਂ ਕਾਫੀ ਬਦਲ ਦਿੱਤੀ ਗਈ ਆ। ਤਾਂ ਤੁਸੀਂ ਮੇਰੇ ਪਿੱਛੇ ਤਸਵੀਰਾਂ ਦੇਖ ਸਕਦੇ ਹੋ। ਸਿੱਧੂ ਮੂਸੇਵਾਲਾ ਜਦੋਂ ਦੁਨੀਆ ਤੋਂ ਜਾਂਦੇ ਨੇ ਤਾਂ ਇਕੱਲਾ ਇਸ ਜਗ੍ਹਾ ਤੇ ਉਹਨਾਂ ਦਾ ਇੱਕ ਬੁੱਤ ਲਗਾਇਆ ਜਾਂਦਾ ਹੈ, ਪਰ ਫਿਰ ਕੁਝ ਸਿਕਿਉਰਿਟੀ ਰੀਜ਼ਨਸ ਕਰਕੇ ਲਾ ਲਓ ਜਾਂ ਹੋਰ ਕਈ ਚੀਜ਼ਾਂ ਹੋ ਜਾਂਦੀਆਂ ਨੇ, ਜਿਸ ਕਰਕੇ ਹੁਣ ਸਿੱਧੂ ਮੂਸੇਵਾਲਾ ਦਾ ਜਿਹੜਾ ਬੁੱਤ ਹੈ ਉਸ ਦੇ ਆਲੇ ਦੁਆਲੇ ਸ਼ੀਸ਼ਿਆਂ ਦੀ ਇੱਕ ਬਾਉਂਡਰੀ ਬਣਾ ਦਿੱਤੀ ਗਈ ਹੈ। ਜਿਹੜੇ ਲੋਕ ਆਉਂਦੇ ਨੇ ਦੂਰੋਂ ਦੂਰੋਂ ਤਾਂ ਸਿੱਧੂ ਮੂਸੇਵਾਲਾ ਦੀ ਇਸ ਸਟੈਚੂ ਦੇ ਨਾਲ ਤਸਵੀਰਾਂ ਖਿਚਾ ਕੇ ਜਾਂਦੇ ਨੇ। ਤਾਂ ਇਹ ਜਗ੍ਹਾ ਜਿੱਥੇ ਸਿੱਧੂ ਮੂਸੇਵਾਲਾ ਦਾ ਅੰਤਿਮ ਸੰਸਕਾਰ ਹੁੰਦਾ ਹੈ, ਇਸ ਜਗ੍ਹਾ ਤੇ ਹੁਣ ਇੱਕ ਪਾਰਕ ਦੇ ਰੂਪ ਦੇ ਵਿੱਚ ਉਸ ਨੂੰ ਤਬਦੀਲ ਕਰ ਦਿੱਤਾ ਗਿਆ ਹੈ। ਹਾਲਾਂਕਿ ਕੁਝ ਕਹਿ ਸਕਦੇ ਆ ਕਿ ਸਮੇਂ ਦਾ ਵੀ ਰੱਖਿਆ ਗਿਆ ਕਿ ਰਾਤ ਵਕਤ ਇਹ ਪਾਰਕ ਆ ਜਿਹੜਾ ਸਿੱਧੂ ਮੂਸੇਵਾਲਾ ਦੀ ਯਾਦਗਾਰ ਹੈ ਜਿਹੜੀ, ਜਿਸ ਜਗ੍ਹਾ ਤੇ ਇਹ ਬੰਦ ਹੋ ਜਾਂਦਾ ਹੈ, ਪਰ ਦੁਪਹਿਰ ਦੇ ਸਮੇਂ ਜਿੰਨੇ ਵੀ ਦੂਰੋਂ ਨੇੜਿਓਂ ਲੋਕ ਨੇ ਉਹ ਇੱਥੇ ਆ ਸਕਦੇ ਨੇ। ਇੱਥੇ ਆਉਣ ਦਾ ਖਾਸ ਰੀਜਨ ਇਹ ਹੈ ਕਿ ਸਿੱਧੂ ਮੂਸੇਵਾਲਾ ਦੇ ਮਾਤਾ ਪਿਤਾ ਨੇ ਇੱਕ ਨਿੱਜੀ ਚੈਨਲ ਤੇ ਇੰਟਰਵਿਊ ਦਿੱਤਾ ਹੈ, ਜਿਸ ਤੇ ਉਹਨਾਂ ਨੇ ਹੋਰ ਵੀ ਕਾਫੀ ਗੱਲਾਂ ਕਹੀਆਂ ਨੇ, ਪਰ ਜਿਹੜੀ ਵੱਡੀ ਗੱਲ ਕਹੀ ਹੈ ਉਹ ਤੁਹਾਨੂੰ ਇਹ ਦੱਸ ਦਿੰਦੇ ਆ ਕਿ ਸਿੱਧੂ ਮੂਸੇਵਾਲਾ ਦਾ ਤੀਹ ਨਵੰਬਰ ਨੂੰ ਜਾਂ ਉਸਦੇ ਨੇੜੇ ਤੇੜੇ ਦੇ ਸਮੇਂ ਦੇ ਵਿੱਚ ਇੱਕ ਨਵਾਂ ਗੀਤ ਆ ਜਿਹੜਾ ਰਿਲੀਜ਼ ਹੋਣ ਵਾਲਾ ਹੈ ਤੀਹ ਨਵੰਬਰ ਦੇ ਆਸ-ਪਾਸ। ਤਾਂ ਕਹਿ ਸਕਦੇ ਹਾਂ ਕਿ ਨਵੇਂ ਸਾਲ ਤੋਂ ਪਹਿਲਾਂ ਸਿੱਧੂ ਮੂਸੇਵਾਲੇ ਦੇ ਕੱਟੜ ਫੈਨਸ ਨੂੰ ਇੱਕ ਖਾਸ ਤੋਹਫਾ ਸਿੱਧੂ ਪਰਿਵਾਰ ਦੇਣ ਜਾ ਰਿਹਾ ਹੈ। ਹਾਲਾਂਕਿ ਤੁਹਾਨੂੰ ਇੱਥੇ ਇਹ ਵੀ ਦੱਸ ਦਈਏ ਕਿ ਛੋਟਾ ਸਿੱਧੂ ਆ ਜਿਹੜਾ, ਉਸ ਦੀਆਂ ਵੀ ਕਈ ਤਸਵੀਰਾਂ, ਵੀਡੀਓਸ ਵਾਇਰਲ ਹੁੰਦੀਆਂ ਨੇ। ਹਾਲਾਂਕਿ ਕੁਝ ਏ ਆਈ ਦੇ ਨਾਲ ਵੀ ਬਣਾ ਕੇ ਵਾਇਰਲ ਕੀਤੀਆਂ, ਜਿਸ ਤੇ ਮਾਤਾ ਜੀ ਕਾਫੀ ਖਫਾ ਨਜ਼ਰ ਆਏ ਸੀ ਤੇ ਉਹਨਾਂ ਨੇ ਕਿਹਾ ਸੀ ਕਿ ਇਸ ਤਰ੍ਹਾਂ ਦਾ ਨਹੀਂ ਕਰਨਾ ਚਾਹੀਦਾ, ਕੁਝ ਲੋਕ ਹਜੇ ਵੀ ਮੇਰੇ ਪੁੱਤ ਤੋਂ ਨਫ਼ਰਤ ਕਰਦੇ ਨੇ। ਇਸ ਤਰ੍ਹਾਂ ਦੇ ਬਿਆਨ ਮਾਤਾ ਚਰਨ ਕੌਰ ਨੂੰ ਦੇਣੇ ਪਏ ਸੀ। ਪਰ ਤੁਹਾਨੂੰ ਦੱਸ ਦਈਏ ਕਿ ਸਿੱਧੂ ਮੂਸੇਵਾਲੇ ਦੀ ਯਾਦਗਾਰ ਤੇ ਸਾਫ਼ ਸਫਾਈ ਦਾ ਵੀ ਪੂਰਾ ਜਿਹੜਾ ਖਿਆਲ ਰੱਖਿਆ ਗਿਆ, ਆਲੇ ਦੁਆਲੇ ਬੂਟੇ ਲਗਾਏ ਗਏ ਨੇ, ਤਾਂ ਖੁੱਲਾ ਜਿਹੜਾ ਪਾਰਕ ਬਣਾਇਆ ਗਿਆ ਤੇ ਲੰਮੀ ਜਾਂ ਕਹਿ ਸਕਦੇ ਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਦਰਸ਼ਕ ਨੇ ਇੱਥੇ ਆਉਂਦੇ ਰਹਿੰਦੇ ਨੇ, ਸਿੱਧੂ ਮੂਸੇਵਾਲੇ ਦੀ ਤਸਵੀਰ ਨੂੰ ਨਮਨ ਕਰਦੇ ਰਹਿੰਦੇ ਨੇ, ਸਿੱਧੂ ਮੂਸੇਵਾਲੇ ਦੀ ਯਾਦਗਾਰਾਂ ਨੂੰ ਨਮਨ ਕਰਦੇ ਰਹਿੰਦੇ ਨੇ, ਕਿਉਂਕਿ ਇਸ ਜਗ੍ਹਾ ਤੇ ਸਿੱਧੂ ਮੂਸੇਵਾਲਾ ਦਾ ਸੰਸਕਾਰ ਹੋਇਆ ਸੀ। ਮੂਸਾ ਪਿੰਡ ਅੱਜ ਸਿੱਧੂ ਮੂਸੇਵਾਲੇ ਦੇ ਨਾਂ ਦੇ ਨਾਲ ਜਾਣਿਆ ਜਾਂਦਾ, ਮਾਨਸਾ ਕਹਿ ਸਕਦੇ ਹਾਂ ਸਿੱਧੂ ਮੂਸੇਵਾਲੇ ਦੇ ਨਾਮ ਦੇ ਨਾਲ ਜਾਣਿਆ ਜਾਂਦਾ। ਆਮ ਤੌਰ ਤੇ ਤੁਸੀਂ ਗੱਡੀਆਂ ਦੇ ਵਿੱਚ ਹਰ ਪਾਸੇ ਸਿੱਧੂ ਦੀਆਂ ਤਸਵੀਰਾਂ ਅੱਜ ਵੀ। ਤਾਂ ਸਿੱਧੂ ਅਕਸਰ ਗੀਤਾਂ ਦੇ ਵਿੱਚ ਵੀ ਕਹਿੰਦਾ ਹੁੰਦਾ ਸੀ ਕਿ ਯਾਰਾਂ ਦੀ ਬਾਹਾਂ ਤੇ ਮੇਰੇ ਟੈਟੂ ਬੰਨੇ, ਗੋਲੀ ਵੱਜੀ ਤੋਂ ਤੂੰ ਸੋਚੀ ਨਾ ਮੈਂ ਮੁੱਕ ਜਾਊਂਗਾ। ਤਾਂ ਸਿੱਧੂ ਮੂਸੇਵਾਲੇ ਦੀਆਂ ਅੱਜ ਵੀ ਤਸਵੀਰਾਂ ਲੋਕੀ ਘਰਾਂ ਦੇ ਵਿੱਚ ਵੀ ਲਾਉਂਦੇ ਨੇ, ਗੱਡੀਆਂ ਦੇ ਵਿੱਚ ਵੀ ਲਾਉਂਦੇ ਨੇ, ਤਾਂ ਹਰ ਕੋਈ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦਾ ਹੈ। ਤਾਂ ਲਗਾਤਾਰ ਜੇ ਕਹਿ ਸਕਦੇ ਆ ਸਿੱਧੂ ਮੂਸੇਵਾਲਾ ਦਾ ਪਿਆਰ ਕਰਨ ਵਾਲੇ ਜਿਹੜੇ ਨੇ ਆਉਂਦੇ ਰਹਿੰਦੇ ਨੇ। ਤਾਂ ਹੁਣ ਜੇ ਤੁਹਾਨੂੰ ਦੱਸਦੀ ਕਿ ਤੀਹ ਨਵੰਬਰ ਨੂੰ ਸਿੱਧੂ ਮੂਸੇਵਾਲਾ ਦਾ ਜਿਹੜਾ ਗੀਤ ਹੈ ਆਸ-ਪਾਸ ਦੇ ਇਸ ਸਮੇਂ ਦੇ ਵਿੱਚ ਆ ਸਕਦਾ ਹੈ। ਪਰਿਵਾਰ ਵੱਲੋਂ ਇੱਕ ਨਿੱਜੀ ਚੈਨਲ ਨੂੰ ਇੰਟਰਵਿਊ ਦਿੱਤਾ ਗਿਆ, ਜਿਸ ਦੇ ਵਿੱਚ ਇਹ ਜਾਣਕਾਰੀ ਦਿੱਤੀ ਗਈ ਹੈ। ਪਿੱਛੇ ਤੁਸੀਂ ਦੇਖ ਸਕਦੇ ਹੋ ਕਿ ਯਾਦਗਾਰ ਹੈ ਜਿਹੜੀ, ਜਿੱਥੇ ਸਿੱਧੂ ਦਾ ਇੱਕ ਬੁੱਤ ਲਗਾਇਆ ਹੋਇਆ ਤੇ ਕੁਝ ਹੋਰ ਤਸਵੀਰਾਂ ਵੀ ਨੇ ਜਿਹੜੀਆਂ ਜਿਹੜੀਆਂ ਪਰਿਵਾਰ ਵੱਲੋਂ ਇੱਥੇ ਲਗਾਈਆਂ ਗਈਆਂ ਨੇ, ਕਿਉਂਕਿ ਜਿਹੜੇ ਸਿੱਧੂ ਮੂਸੇਵਾਲਾ ਨੂੰ ਪਿਆਰ ਕਰਦੇ ਨੇ ਉਹ ਇੱਥੇ ਆਉਂਦੇ ਰਹਿੰਦੇ ਨੇ। ਸਿੱਧੂ ਦੀ ਬਾਦਸ਼ਾਹਤ ਮਿਊਜ਼ਿਕ ਇੰਡਸਟਰੀ ਤੇ ਅੱਜ ਵੀ ਕਾਇਮ ਆ। ਹਾਲਾਂਕਿ ਪਿਤਾ ਬਲਕੌਰ ਸਿੰਘ ਵੱਲੋਂ ਇੱਕ ਵੱਡਾ ਬਿਆਨ ਇਹ ਵੀ ਦਿੱਤਾ ਗਿਆ ਕਿ ਜੇ ਕਿਸੇ ਨੂੰ ਵਹਿਮ ਹੈ ਤਾਂ ਉਹ ਆਲੇ ਸਮੇਂ ਦੇ ਨੇੜੇ ਤੇੜੇ ਕੋਈ ਵੀ ਗਾਣਾ ਰਿਲੀਜ਼ ਕਰ ਸਕਦਾ ਹੈ। ਤਾਂ ਇਹ ਬਹੁਤ ਵੱਡਾ ਇੱਕ ਹਿਸਾਬ ਦਾ ਖੁੱਲਾ ਚੈਲੰਜ ਸਿੱਧੂ ਮੂਸੇਵਾਲੇ ਦੇ ਪਿਤਾ ਨੇ ਮਿਊਜ਼ਿਕ ਇੰਡਸਟਰੀ ਨੂੰ ਦੇ ਦਿੱਤਾ ਹੈ, ਕਿਉਂਕਿ ਕਿਤੇ ਨਾ ਕਿਤੇ ਸਿੱਧੂ ਮੂਸੇਵਾਲੇ ਦੇ ਪਿਤਾ ਇੰਡਸਟਰੀ ਤੇ ਕਾਫੀ ਵੱਡੇ ਸਵਾਲ ਚੁੱਕਦੇ ਰਹੇ ਨੇ ਉਹਨਾਂ ਦੇ ਪੁੱਤ ਨੂੰ ਲੈ ਕੇ ਕਿ ਉਹਨਾਂ ਦੇ ਪੁੱਤ ਦੇ ਨਾਲ ਇੰਡਸਟਰੀ ਦੇ ਵਿੱਚ ਕੁਝ ਲੋਕਾਂ ਨੇ ਜਿਹੜਾ ਸਹੀ ਵਤੀਰਾ ਨਹੀਂ ਕੀਤਾ। ਤਾਂ ਤੁਸੀਂ ਇਹ ਜਿਹੜਾ ਕਹਿ ਸਕਦੇ ਆ ਸਿੱਧੂ ਮੂਸੇ ਦੀ ਯਾਦਗਾਰ ਆ, ਇਸ ਨੂੰ ਨਵੀਂ ਦਿੱਖ ਦਿੱਤੀ ਗਈ ਹੈ ਤਾਂ ਜੋ ਸਿੱਧੂ ਮੂਸੇਵਾਲੇ ਨੂੰ ਜਿਹੜੇ ਪਿਆਰ ਕਰਨ ਆਉਂਦੇ ਨੇ ਉਹ ਸਿੱਧੂ ਮੂਸੇਵਾਲੇ ਨੂੰ ਖਾਸ ਤਰੀਕੇ ਦੇ ਨਾਲ ਨਮਨ ਕਰ ਸਕਣ, ਉਹ ਕਿਸੇ ਵੀ ਤਰੀਕੇ ਦੀ ਨਿਰਾਸ਼ ਨਾ ਹੋਣ। ਹਾਲਾਂਕਿ ਜਿਹੜਾ ਬੁੱਤ ਸੀ, ਸਟੈਚੂ ਸੀ, ਤਾਂ ਕਈ ਲੋਕ ਉਸ ਦੇ ਨਾਲ ਲੈ ਕੇ ਤਸਵੀਰ ਖਿਚਾਉਂਦੇ ਸੀ। ਇਸ ਵੱਲ ਕਰਕੇ ਪਰਿਵਾਰ ਨੇ ਇਸ ਚੀਜ਼ ਦਾ ਧਿਆਨ ਰੱਖਿਆ ਹੈ ਕਿ ਸਿੱਧੂ ਮੂਸੇਵਾਲੇ ਦੀ ਜਿਹੜੀ ਤਸਵੀਰ ਆ, ਮਾਫ ਕਰਨਾ, ਬੁੱਤ ਆ ਜਿਹੜਾ, ਉਸ ਨੂੰ ਉਸੇ ਤਰੀਕੇ ਦੇ ਨਾਲ ਸਹੀ ਰਵੇ, ਜਿਹੜਾ ਖਰਾਬ ਨਾ ਹੋਵੇ, ਉਸ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਖਰਾਬੀ ਨਾ ਆਵੇ। ਇਸ ਕਰਕੇ ਉਸ ਨੂੰ ਹੁਣ ਸ਼ੀਸ਼ੇ ਦੇ ਵਿੱਚ ਕਹਿ ਸਕਦੇ ਆ ਬੰਦ ਕਰ ਦਿੱਤਾ ਗਿਆ ਤਾਂ ਜੋ ਲੋਕ ਨੇ ਜਿਹੜੇ ਜਿਹੜੇ ਦੂਰੋਂ ਨੇੜੇ ਆਉਂਦੇ ਨੇ ਉਹ ਆਉਣ ਜ਼ਰੂਰ ਅਤੇ ਉਸ ਦੇ ਨਾਲ ਤਸਵੀਰਾਂ ਵੀ ਲੈ ਸਕਣ, ਤਾਂ ਜੋ ਲੰਮੇ ਸਮੇਂ ਤੱਕ ਸਿੱਧੂ ਮੂਸੇਵਾਲੇ ਦਾ ਸਟੈਚੂ ਆ ਜਿਹੜਾ ਉਸ ਦਾ ਰੰਗ ਰੋਗਨ ਖਰਾਬ ਨਾ ਹੋਵੇ, ਉਸ ਦੀ ਦਿੱਖ ਬਰਕਰਾਰ ਰਵੇ।